ਹਾਂਜੀ, ਨਮਸਕਾਰ ਜੀ ਦੋਸਤੋ, ਮੈਂ ਤੁਹਾਡਾ ਆਪਣਾ ਰਾਜ ਮਹਿੰਦਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਇੱਕ ਵਾਰ ਫੇਰ ਸ਼ਹਿਰ ਦਾ ਮਾਹੌਲ ਗਰਮਾ ਚੁੱਕਿਆ ਹੈ। ਇੱਕੀ ਅਪ੍ਰੈਲ, ਹਾਂ ਦੋਸਤੋ, ਇੱਕੀ ਅਪ੍ਰੈਲ ਸਕੂਲ ਮੈਨੇਜਮੈਂਟ ਦੀਆਂ ਚੋਣਾਂ ਜਿਹੜੀਆਂ ਨੇ ਹੁਣ ਡਿਕਲੇਅਰ ਹੋ ਚੁੱਕੀਆਂ ਨੇ। ਇਸ High School Khanna Trust and Management ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਪਹਿਲਾਂ ਵੀ ਦੋ ਵਾਰ ਜਿਹੜਾ ਹੈ ਅ, ਇਲੈਕਸ਼ਨਾਂ ਦਾ ਬਿਗਲ ਵੱਜਿਆ ਸੀ, ਪਰ ਪ੍ਰਸ਼ਾਸਨਿਕ ਕਾਰਨਾਂ ਕਾਰਨ ਜਿਹੜਾ ਹੈ ਇਹ ਚੋਣਾਂ ਜਿਹੜੀਆਂ ਨੇ ਡਿਲੇਡ ਹੋ ਗਈਆਂ ਸੀਗੀਆਂ। ਅ, ਸੋ ਕੁਝ ਕਾਰਨਾਂ ਕਰਕੇ ਜਿਹੜੀਆਂ ਚੋਣਾਂ ਡ- ਜਿਹੜੀਆਂ ਨੇ ਅ, ਮੁਲਤਵੀ ਕੀਤੀਆਂ ਗਈਆਂ ਸੀਗੀਆਂ। ਅੱਜ ਫੇਰ ਬਿਗਲ ਵੱਜ ਚੁੱਕਿਆ ਹੈ ਔਰ ਇੱਕੀ ਇੱਕੀ ਅਪ੍ਰੈਲ ਜਿਹੜੀਆਂ ਨੇ ਚੋਣਾਂ ਫੇਰ ਆ ਰਹੀਆਂ ਨੇ ਤੇ ਮਾਹੌਲ ਸਾਡੇ ਖੰਨੇ ਸ਼ਹਿਰ ਦਾ ਪੂਰਾ ਗਰਮਾ ਚੁੱਕਿਆ ਹੈ। ਸਵੇਰ ਤੋਂ ਹੀ WhatsApp ਦੇ ਉੱਪਰ ਮੈਸੇਜ ਤੇ ਮੈਸੇਜ ਆ ਰਹੇ ਨੇ। ਸੋ ਦੋਸਤੋ, ਪਹਿਲਾਂ ਵੀ ਗੱਲਾਂ ਸਾਂਝੀਆਂ ਕੀਤੀਆਂ ਸੀ, ਹੁਣ ਵੀ ਸਾਂਝੀਆਂ ਕਰਾਂਗੇ ਕਿ ਇਸ ਵਾਰ ਬਦਲਾਵ, ਨਵਾਂ ਬਦਲਾਵ ਜ਼ਰੂਰ ਚਾਹੀਦਾ ਹੈ। ਆਓ ਆਪਾਂ ਰਲ ਕੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰੀਏ ਤੇ ਸਹੀ ਲੋਕਾਂ ਨੂੰ ਜਿਹੜੇ ਸਕੂਲ ਮੈਨੇਜਮੈਂਟ ਵਾਸਤੇ ਕੁਝ ਕਰਨਾ ਚਾਹੁੰਦੇ ਆ, ਉਹ ਚਾਹੇ ਕਿਸੇ ਵੀ ਪਾਰਟੀ ਦੇ ਹੋਣ, ਆਓ ਇੱਕ ਵਧੀਆ ਗੁਲਦਸਤਾ ਬਣਾਈਏ ਸਕੂਲ ਮੈਨੇਜਮੈਂਟ ਵਾਸਤੇ, ਤਾਂ ਜੋ ਸਾਡੇ ਸਕੂਲ ਕਾਲਜ ਜਿਹੜੇ ਨੇ ਇਹ ਸਹੀ ਤਰੀਕੇ ਦੇ ਨਾਲ ਜਿਹੜੇ ਹੈ ਚੱਲ ਸਕਣ, ਜਿਹੜੀਆਂ ਕਮੀਆਂ ਨੇ ਇਹ ਦੂਰ ਹੋ ਸਕਣ, ਕਿਉਂਕਿ ਨੌਜਵਾਨਾਂ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੈ। ਆਓ ਆਪਾਂ ਉਹਨਾਂ ਨੌਜਵਾਨਾਂ ਨੂੰ, ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਈਏ ਜਿਹੜੇ ਸਕੂਲ ਮੈਨੇਜਮੈਂਟ ਵਾਸਤੇ ਕੁਛ ਨਾ ਕੁਛ ਕਰਨਾ ਚਾਹੁੰਦੇ ਨੇ, ਜਿਨ੍ਹਾਂ ਕੋਲ ਆਪਣੀ ਵੀ ਹੈਸੀਅਤ ਹੈ ਸਕੂਲਾਂ ਕਾਲਜਾਂ 'ਚ ਕੁਛ ਲਾਉਣ ਲਈ। ਬੜੀਆਂ ਉਂਗਲੀਆਂ ਉੱਠਦੀਆਂ ਨੇ ਸਕੂਲ ਕਾਲਜਾਂ ਦੇ ਉੱਪਰ। ਦੋਸਤੋ, ਇਹ ਸਕੂਲ ਕਾਲਜ ਉਹ ਸਕੂਲ ਕਾਲਜ ਨੇ ਜਿੱਥੋਂ ਪੜ੍ਹ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਇਹਨਾਂ ਬੱਚਿਆਂ ਨੇ, ਇਹਨਾਂ ਸਕੂਲ 'ਚੋਂ ਪੜ੍ਹੇ ਬੱਚਿਆਂ ਨੇ ਨਾਮਨਾ ਖੱਟਿਆ ਹੈ। ਜੇਕਰ ਗੱਲ ਖੰਨਾ ਸ਼ਹਿਰ ਦੀ ਕਰੀਏ ਤਾਂ ਸਾਡੇ ਵਰਗੇ ਜਿਹੜੇ ਹੋਰ ਵੀ ਬਹੁਤ ਐਸੇ ਐਸੇ ਇੰਡਸਟਰੀਲਿਸਟ ਬੈਠੇ ਨੇ, ਹੋਰ ਬੜੇ ਡਾਕਟਰ ਬੈਠੇ ਨੇ, ਬੜੀਆਂ ਬੜੀਆਂ ਉੱਚ ਪੋਸਟਾਂ ਦੇ ਉੱਪਰ ਅ, ਲੋਕ ਜਿਹੜੇ ਨੇ ਇਸ ਸਕੂਲ ਚੋਂ ਪੜ੍ਹ ਕੇ ਗਏ ਨੇ। ਸੋ ਸਾਡਾ ਇਹ ਸਕੂਲ ਨਹੀਂ, ਸਾਡਾ ਮੰਦਿਰ ਹੈ। ਆਓ ਆਪਾਂ ਰਲ ਕੇ ਇਸ ਮੰਦਿਰ ਦੇ ਵਿੱਚ ਕੁਝ ਐਸੇ ਪੁਜਾਰੀ ਬਿਠਾਈਏ ਜਿਹੜੇ ਮੰਦਿਰ ਨੂੰ ਸਹੀ ਤਰੀਕੇ ਨਾਲ ਚਲਾ ਸਕਣ, ਸਾਡੇ ਸਕੂਲਾਂ ਨੂੰ ਸਹੀ ਤਰੀਕੇ ਨਾਲ ਚਲਾ ਸਕਣ। ਇੱਕੀ ਅਪ੍ਰੈਲ ਇਤਿਹਾਸਕ ਬਣਾਈਏ ਆਪਣੀਆਂ ਕੀਮਤੀ ਵੋਟਾਂ, ਕਿਉਂਕਿ ਇੱਕ ਬੰਦੇ ਨੇ ਵੀਹ ਵੋਟਾਂ ਪਾਣੀਆਂ ਨੇ, ਵੀਹ ਮੈਂਬਰ ਚੁਣਨੇ ਆ। ਹੁਣ ਕੱਲ ਜਾਂ ਪਰਸੋਂ ਤੱਕ ਕਲੀਅਰ ਹੋ ਜਾਊਗਾ ਕਿ ਕਿੰਨੇ ਲੋਕ ਖੜ ਰਹੇ ਨੇ, ਕਿੰਨੀਆਂ ਸੰਸਥਾਵਾਂ ਖੜ ਰਹੀਆਂ ਨੇ, ਕਿਉਂਕਿ ਦੋ ਪੈਨਲ ਤਾਂ ਕਲੀਅਰ ਹੈ ਕਿ ਦੋ ਪੈਨਲ ਤਾਂ ਖੜੇ ਰਹੇ ਨੇ। ਇੱਕ ਪੈਨਲ ਕਾਂਗਰਸ ਪੱਖੀ, ਦੂਸਰਾ ਪੈਨਲ ਭਾਜਪਾ ਪੱਖੀ। ਬੇਸ਼ੱਕ ਇਹ ਜਿਹੜੇ ਅ, ਚੁਣਾਵ ਨੇ ਇਹ ਕੋਈ ਅ, ਭਾਜਪਾ ਜਾਂ ਕਾਂਗਰਸ ਦਾ ਚੁਣਾਵ ਨਹੀਂ ਹੈ, ਪਰ ਫਿਰ ਵੀ ਇੱਕ ਬੜੀ ਮੋਹਰ ਲੱਗੀ ਹੋਈ ਹੈ ਕਿ ਇਹ ਭਾਜਪਾ ਦਾ ਪੈਨਲ ਹੈ, ਇਹ ਕਾਂਗਰਸ ਦਾ ਪੈਨਲ ਹੈ। ਇੱਕ ਤੀਸਰਾ ਪੈਨਲ ਵੀ ਮਾਰਕੀਟ ਦੇ ਵਿੱਚ ਆਇਆ ਸੀ, ਪਰ ਦੇਖਦੇ ਹਾਂ ਕਿ ਕਿਆ ਉਹ ਮਾਰਕੀਟ 'ਚ ਖੜਦਾ ਹੈ ਜਾਂ ਉਹ ਕਿਸੇ ਇੱਕ ਪੱਖ ਨੂੰ ਜਿਹੜਾ ਹੈ ਸਪੋਰਟ ਕਰਦਾ ਹੈ।
ਦੋਸਤੋ, ਚੁਣਾਵਾਂ ਦੇ ਬਿਗਲ ਦੋ ਵਜੇ ਹੋਏ ਨੇ। ਇੱਕ ਤਾਂ ਸਰਕਾਰਾਂ ਦੀ ਚੁਣਾਵ ਜਿਹੜੇ ਨੇ ਉਹ ਵੀ ਚੱਲ ਰਹੇ ਨੇ, ਦੂਸਰਾ ਚੁਣਾਵ ਸਾਡੇ A S school Khanna trust and management ਦੇ ਚੁਣਾਵ ਨੇ। ਇੱਥੋਂ ਹੀ ਕਲੀਅਰ ਹੋਣਾ ਹੈ ਕਿ ਖੰਨੇ ਦੇ ਵਿੱਚ ਜਿਹੜੇ ਜਿਹੜੇ ਚੁਣਾਵ ਨੇ, ਸਰਕਾਰੀ ਚੁਣਾਵ ਨੇ, ਉਹ 'ਤੇ ਵੀ ਪ੍ਰਭਾਵ ਜਿਹੜਾ ਹੈ ਇਸੇ ਇਲੈਕਸ਼ਨ ਦਾ ਪੈਣਾ। ਸੋ ਮੈਂ ਤਾਂ ਕਲੀਅਰ ਕਰਦਾ ਰਹੂੰਗਾ ਕਿ ਕਿਹਨੂੰ ਕਿਹਨੂੰ ਵੋਟਾਂ ਪਾਣੀਆਂ, ਕਿਹੜੇ ਕਿਹੜੇ ਬੰਦੇ ਅੱਗੇ ਆਉਣੇ ਚਾਹੀਦੇ ਨੇ। ਕੀ ਤੁਸੀਂ ਤਿਆਰ ਹੋ? ਕਿਤੇ ਐਂ ਤਾਂ ਨਹੀਂ ਕਿ ਤੁਸੀਂ ਵੋਟਾਂ ਜਿਹੜੀਆਂ ਨੇ ਕਿਸੇ ਦੇ ਕਹੇ ਤੇ ਬਣਾਈਆਂ ਹੋਈਆਂ ਨੇ, ਤੁਹਾਡੀਆਂ ਵੋਟਾਂ ਦੇ ਵਾਸਤੇ ਵੀ ਪੈਸੇ ਕਿਸੇ ਨੇ ਦਿੱਤੇ ਹੋਏ ਨੇ? ਜੇ ਤਾਂ ਤੁਹਾਡੀਆਂ ਵੋਟਾਂ ਦੇ ਪੈਸੇ ਕਿਸੇ ਬੰਦੇ ਨੇ ਲਗਾਏ ਹੋਏ ਨੇ, ਤੁਹਾਡੀਆਂ ਵੋਟਾਂ ਕਿਸੇ ਨੇ ਪੈਸੇ ਦੇ ਕੇ ਬਣਾਈਆਂ ਨੇ, ਤਾਂ ਤਾਂ ਵੀ ਤੁਹਾਡੀ ਮਜਬੂਰੀ ਹੈ, ਤੁਸੀਂ ਵੋਟ ਜਿਹਨੂੰ ਮਰਜ਼ੀ ਪਾ ਦਿਓ। ਪਰ ਜੇਕਰ ਤੁਸੀਂ ਆਪਣੇ ਹੱਕ ਕਮਾਈ ਦੀ ਪੈਸਿਆਂ ਦੇ ਨਾਲ ਆਪਣੀ ਵੋਟ ਬਣਾਈ ਹੋਈ ਹੈ, ਤਾਂ ਦੋਸਤੋ ਫਿਰ ਸਮਝ ਕੇ ਵੋਟ ਪਾਇਓ। ਵੋਟਾਂ ਵੀ ਵੀਹੋ ਪਾਇਓ ਪੂਰੀਆਂ, ਕਿਉਂਕਿ ਇੱਕ ਬੜੀ ਤਗੜੀ ਗੇਮ ਚੱਲਦੀ ਹੈ ਇਹਦੇ ਵਿੱਚ ਵੀ, ਵੀ ਵੋਟਾਂ ਹੀ ਬਾਰਾਂ ਤੇਰਾਂ ਪਵਾਉਂਦੇ ਨੇ, ਬਾਕੀ ਵੋਟਾਂ ਪਵਾਉਂਦੇ ਹੀ ਨਹੀਂ ਗੇ, ਆਪਣੇ ਬੰਦਿਆਂ ਨੂੰ ਜਿਤਾ ਲੈਂਦੇ ਨੇ। ਵੋਟਾਂ ਵੀਹ ਪਾਇਓ, ਮੈਂ ਤਾਂ ਵੀਹ ਵੋਟਾਂ ਪੂਰੀਆਂ ਪਾਊਂਗਾ ਵੀਹ ਬੰਦਿਆਂ ਨੂੰ। ਕਹਿਣ ਜੋਗਾ ਤਾਂ ਹੈਗਾ ਕਿ ਮੈਂ ਵੀਹ ਬੰਦੇ ਲੈ ਕੇ ਆਇਆ, ਮੈਂ ਵੀਹ ਬੰਦਿਆਂ ਨੂੰ ਵੋਟ ਪਾਈ ਹੈ। ਸੋ ਵੀਹ ਵੋਟਾਂ ਇੱਕੀ ਤਰੀਕ ਨੂੰ, ਵੀਹ ਵੋਟਾਂ ਇੱਕੀ ਤਰੀਕ ਨੂੰ ਆਪਣੇ ਪਸੰਦੀਦਾ ਮੈਂਬਰਾਂ ਨੂੰ ਜ਼ਰੂਰ ਪਾਇਓ। ਇਹ ਸੰਦੇਸ਼ ਹੈ ਇੱਕ। ਬਾਕੀ ਸਮੇਂ-ਸਮੇਂ ਤੇ ਤੁਹਾਡੇ ਰੂਬਰੂ ਜਿਹੜੇ ਚੁਣਾਵ ਲੜ ਰਹੇ ਨੇ, ਕਿਹਨਾਂ ਮੁੱਦਿਆਂ ਦੇ ਉੱਪਰ ਇਹ ਲੋਕ ਚੁਣਾਵ ਲੜਦੇ ਨੇ, ਉਹਨਾਂ ਨੂੰ ਲੈ ਕੇ ਵੀ ਤੁਹਾਡੇ ਅਸੀਂ ਰੂਬਰੂ ਹੋਵਾਂਗੇ। ਸੋ ਮੈਨੂੰ ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਨਵੇਂ ਐਪੀਸੋਡ ਦੇ ਨਾਲ। ਨਮਸਕਾਰ, ਜੈ ਹਿੰਦ, ਆਦਾਬ।